ਸਤਿ ਸ੍ਰੀ ਅਕਾਲ ਦੋਸਤੋ, ਲੋਕ ਹੱਬ ਟੀਵੀ ਵੱਲੋਂ ਤੁਹਾਡਾ ਸਵਾਗਤ ਹੈ ਜੀ। ਭਾਰਤ ਦੁਨੀਆ ਦਾ ਐਸਾ ਦੇਸ਼ ਹੈ ਜਿਸ ਦਾ ਇਤਿਹਾਸ ਕ੍ਰਾਂਤੀ ਅਤੇ ਸ਼ਹਾਦਤਾਂ ਦਾ ਰਿਹਾ। ਇੱਥੇ ਸਦੀਆਂ ਤੋਂ ਦੋ ਵਿਚਾਰਧਾਰਾ ਦਾ ਸੰਘਰਸ਼ ਚੱਲ ਰਿਹਾ ਹੈ। ਇੱਕ ਵਿਚਾਰ ਬਰਾਬਰਤਾ ਵਾਲਾ, ਮਾਨ ਸਨਮਾਨ ਵਾਲਾ, ਸ਼ਾਂਤੀ ਵਾਲਾ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਵਾਲਾ ਵਿਚਾਰ ਕੰਮ ਕਰ ਰਿਹਾ ਹੈ। ਦੂਜਾ ਵਿਚਾਰ ਘਿਰਣਾ, ਨਫ਼ਰਤ, ਡਰ, ਗੈਰ ਬਰਾਬਰਤਾ, ਇੱਕ ਉੱਚਾ ਇੱਕ ਨੀਵਾਂ, ਗੁਲਾਮੀ ਵਾਲਾ, 33 ਕਰੋੜ ਦੇਵੀ ਦੇਵਤਿਆਂ ਨਾਲ ਡਰਾ ਕੇ ਲੁੱਟਿਆ ਤੇ ਕੁੱਟਿਆ ਜਾਂਦਾ ਹੈ। ਇਹ ਆਰੀਆ ਬ੍ਰਾਹਮਣਾਂ ਦੁਆਰਾ ਫੈਲਾਈ ਝੂਠੀ ਗੰਦੀ ਵਿਚਾਰਧਾਰਾ ਹੈ। ਇਸ ਵਿਚਾਰ ਨੂੰ ਖਤਮ ਕਰਨ ਲਈ ਮਹਾਤਮਾ ਬੁੱਧ ਤੋਂ ਲੈ ਕੇ ਹੁਣ ਤੱਕ ਕਈ ਮਹਾਂਪੁਰਸ਼ਾਂ ਨੇ ਸੰਘਰਸ਼ ਕੀਤਾ। ਇਹਨਾਂ ਵਿੱਚੋਂ ਇੱਕ ਸਨ ਜਗਤ ਗੁਰੂ ਰਵਿਦਾਸ ਜੀ। ਰਵਿਦਾਸ ਜੀ ਨੇ ਆਰੀਆ ਬ੍ਰਾਹਮਣਾਂ ਦੁਆਰਾ ਫੈਲਾਈ ਗੈਰ ਬਰਾਬਰਤਾ ਵਾਲੀ ਵਿਵਸਥਾ ਖਤਮ ਕਰਨ ਲਈ ਆਪਣਾ ਤਿਆਗ ਅਤੇ ਬਲੀਦਾਨ ਦਿੱਤਾ। ਆਓ ਇਤਿਹਾਸ ਵਿੱਚ ਉਹਨਾਂ ਦਾ ਯੋਗਦਾਨ ਜਾਣੀਏ ਅਤੇ ਅਮਲ ਕਰੀਏ। ਇਹ ਹੈ ਬਨਾਰਸ। ਕਈ ਇਸ ਸ਼ਹਿਰ ਨੂੰ ਵਾਰਾਣਸੀ, ਕੋਈ ਕਾਂਸੀ, ਕੋਈ ਇਸ ਨੂੰ ਦੇਵ ਭੂਮੀ ਵੀ ਕਹਿੰਦੇ ਆ, ਪਰ ਇਹ ਪੁਜਾਰੀ ਮਾਫੀਏ ਦਾ ਸਭ ਤੋਂ ਵੱਡਾ ਲੁੱਟ ਦਾ ਟਿਕਾਣਾ ਹੈ। ਗੰਗਾ ਇਸ਼ਨਾਨ ਕਰਨ ਨਾਲ ਪਾਪ ਧੋਤੇ ਜਾਂਦੇ ਨੇ, ਮਰਨ ਤੋਂ ਬਾਅਦ ਮੋਕਸ਼ ਪ੍ਰਾਪਤੀ ਅਤੇ ਸਵਰਗ ਪ੍ਰਾਪਤੀ ਹੁੰਦੀ ਹੈ। ਇਸ ਸ਼ਰਧਾ ਕਾਰਨ ਸਦੀਆਂ ਤੋਂ 85% ਆਪਣੇ ਗੁਰੂ ਗਿਆਨ ਨੂੰ ਭੁੱਲ ਕੇ ਗੰਗਾ ਇਸ਼ਨਾਨ ਕਰਨ ਆਉਂਦੇ ਆ। ਅਫਸੋਸ, 85% ਨੂੰ ਨਾ ਸਵਰਗ ਮਿਲਿਆ, ਨਾ ਪਾਪ ਧੁਲੇ, ਨਾ ਗਰੀਬੀ ਦੂਰ ਹੋਈ, ਨਾ ਬਿਮਾਰੀ ਹਟੀ। ਅੱਜ 21ਵੀਂ ਸਦੀ ਵਿੱਚ ਵੀ ਵੱਡੀ ਗਿਣਤੀ 600 ਸਾਲ ਪਿੱਛੇ ਖੜ੍ਹੀ ਹੈ। ਗਲਤ ਵਿਚਾਰਧਾਰਾ ਨੂੰ ਖਤਮ ਕਰਨ ਲਈ ਰਵਿਦਾਸ ਜੀ ਨੇ ਇਸ ਧਰਤੀ ਤੇ ਪੁਜਾਰੀਵਾਦ ਨਾਲ ਲੰਬਾ ਸੰਘਰਸ਼ ਕੀਤਾ। ਇਸ ਲਈ ਕਾਂਸੀ ਰਵਿਦਾਸ ਜੀ ਦੀ ਜਨਮ ਭੂਮੀ ਵੀ ਹੈ ਅਤੇ ਕਰਮ ਭੂਮੀ ਵੀ। ਰਵਿਦਾਸ ਜੀ ਦੇ ਮਾਤਾ ਜੀ ਦਾ ਨਾਮ ਕਰਮਾ ਅਤੇ ਪਿਤਾ ਜੀ ਦਾ ਨਾਮ ਰਘੂ ਉਰਫ ਰਾਹੂ ਸੀ। ਰਵਿਦਾਸ ਜੀ ਦੇ ਜਨਮ ਸਥਾਨ ਅਤੇ ਜਨਮ ਤਾਰੀਖ ਬਾਰੇ ਅਲੱਗ-ਅਲੱਗ ਵਿਦਵਾਨਾਂ ਦੇ ਅਲੱਗ-ਅਲੱਗ ਵਿਚਾਰ ਆ। ਕਈ ਵਿਦਵਾਨ ਜਨਮ ਸਥਾਨ ਮਾਂਡਗਾਂਵ, ਅੱਜ ਦੇ ਮੜਵਾੜੀਆ ਗਾਂਵ ਮੰਨਦੇ ਆ। ਕਈ ਵਿਦਵਾਨ ਸਿਰਗਾਂਵ ਮੰਨਦੇ ਆ। ਇਸੇ ਤਰ੍ਹਾਂ ਜਨਮ ਤਾਰੀਖ ਬਾਰੇ ਵੀ ਕਈ ਵਿਦਵਾਨਾਂ ਦੇ ਕਈ ਵਿਚਾਰ ਹਨ। ਕਈ ਵਿਦਵਾਨ 1388 ਕਹਿੰਦੇ ਆ, ਪਰ ਜ਼ਿਆਦਾਤਰ ਵਿਦਵਾਨ 1398 ਮੰਨਦੇ ਆ। ਜਦੋਂ ਰਵਿਦਾਸ ਜੀ ਦਾ ਜਨਮ ਹੋਇਆ, ਉਸ ਸਮੇਂ ਛੂਆਛਾਤ, ਭੇਦਭਾਵ, ਨਫ਼ਰਤ ਪੂਰੇ ਸਿਖਰ ਤੇ ਸੀ। ਕਾਂਸੀ ਵਿੱਚ ਆਰੀਆ ਬ੍ਰਾਹਮਣੋਂ ਨੇ ਹੱਦ ਕਰ ਰੱਖੀ ਸੀ। ਇੱਥੇ ਗੰਗਾ ਪਾਣੀ ਤੀਰਥ ਬਣ ਗਿਆ ਸੀ, ਜਿਵੇਂ ਅੱਜ ਵੀ ਤੁਸੀਂ ਮੰਨਦੇ ਹੋ। ਇਸ ਪਾਣੀ ਨੂੰ ਸੂਰ, ਕੁੱਤੇ, ਪਸ਼ੂ ਤਾਂ ਪੀ ਸਕਦੇ ਸੀ, ਪਰ ਸ਼ੂਦਰ ਤਾਂ ਟੱਚ ਵੀ ਨਹੀਂ ਕਰ ਸਕਦੇ ਸੀ। ਇਸੀ ਗੰਗਾ ਘਾਟ ਉੱਪਰ ਆਰੀਆ ਬ੍ਰਾਹਮਣੋਂ ਨੇ ਰਵਿਦਾਸ ਜੀ ਨੂੰ ਇਸ਼ਨਾਨ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਇਹ ਵਿਵਹਾਰ ਪੂਰੇ ਭਾਰਤ ਵਿੱਚ ਸਾਡੇ ਸਾਰੇ ਗੁਰੂ ਸਾਹਿਬਾਨਾਂ ਨਾਲ ਕੀਤਾ ਗਿਆ। ਇੱਥੋਂ ਤੱਕ ਸਾਰੇ ਮਹਾਂਪੁਰਸ਼ਾਂ ਨੂੰ ਜਾਤੀ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਉਹਨਾਂ ਦੀ ਵਿਚਾਰਧਾਰਾ ਫੈਲ ਨਾ ਸਕੇ। ਇਹ ਵੱਡੀ ਸਾਜ਼ਿਸ਼ ਸੀ। ਰਵਿਦਾਸ ਜੀ ਨੇ ਇਸ ਸੰਘਰਸ਼ ਨੂੰ ਆਪਣੇ ਤਰੀਕੇ ਨਾਲ ਲੜਿਆ। ਗੁਰੂ ਜੀ ਨੇ ਸੰਘਰਸ਼ ਤੇਜ਼ ਕਰਦੇ ਹੋਏ ਕਿਹਾ, ਆਪਣੀ ਮਿਹਨਤ ਦਾ ਪੈਸਾ ਬ੍ਰਾਹਮਣਾਂ ਨੂੰ ਨਾ ਲੁਟਾਓ। ਗੁਰੂ ਜੀ ਨੇ ਪਖੰਡ ਦਾ ਵਿਰੋਧ ਕਰਦੇ ਹੋਏ ਕਿਹਾ, ਜਹਾਂ ਅੰਧ ਵਿਸ਼ਵਾਸ ਹੈ, ਸਤ ਪਰਖ ਤਹਾਂ ਨਾਹੀ, ਰਵਿਦਾਸ ਸਤ ਛੋੜ ਜਾਣੀਏ, ਅਨਭਵ ਕੋੜ ਮਨ ਮਾਹੀ। ਜਿੱਥੇ ਅੰਧ ਵਿਸ਼ਵਾਸ ਹੈ, ਉੱਥੇ ਸੱਚ ਨਹੀਂ ਮਿਲਦਾ। ਗੰਗਾ ਘਾਟ ਉਸ ਸਮੇਂ ਵੀ ਓਨਾ ਹੀ ਗੰਦਾ ਸੀ ਜਿੰਨਾ ਕਿ ਅੱਜ ਹੈ। ਗੰਗਾ ਘਾਟ ਉੱਤੇ ਹਰ ਰੋਜ਼ ਸੈਂਕੜੇ ਮੁਰਦੇ ਸੁੱਟੇ ਜਾਂਦੇ ਐ। ਇਹ ਗੱਲ ਸਮਝਾ ਕੇ ਰਵਿਦਾਸ ਜੀ ਨੇ ਲੋਕਾਂ ਨੂੰ ਵਿਦਰੋਹ ਲਈ ਤਿਆਰ ਕੀਤਾ। ਜਾਤ ਪਾਤ ਕੇ ਫੇਰ ਮੇਂ ਉਲਝ ਰਹੇ ਸਭ ਲੋਗ, ਮਨੁੱਖਤਾ ਕੋ ਖਾ ਰਹਾ ਰਵਿਦਾਸ ਜਾਤੀ ਕਾ ਰੋਗ, ਰਵਿਦਾਸ ਜਾਤੀ ਕਾ ਰੋਗ। ਜਦੋਂ ਤੋਂ ਬ੍ਰਾਹਮਣਾਂ ਨੇ ਜਾਤੀ ਬਣਾਈ ਹੈ, ਉਦੋਂ ਤੋਂ ਹੀ ਜਾਤੀ ਵਿਵਸਥਾ ਦਾ ਵਿਰੋਧ ਵੀ ਹੋ ਰਿਹਾ ਹੈ। ਉਸ ਸਮੇਂ ਜਾਤੀ ਵਿਵਸਥਾ ਦੇ ਖਿਲਾਫ ਬੋਲਣਾ ਇੰਜ ਸੀ ਜਿਵੇਂ ਜੰਗਲ ਵਿੱਚ ਸ਼ੇਰ ਨਾਲ ਵੈਰ ਲੈਣਾ ਹੋਵੇ। ਰਵਿਦਾਸ ਜੀ ਨੇ ਇਹ ਵੈਰ ਪ੍ਰਵਾਨ ਕੀਤਾ, ਤਿੱਖੇ ਸ਼ਬਦਾਂ ਵਿੱਚ ਕਿਹਾ, ਰਵਿਦਾਸ ਬ੍ਰਾਹਮਣ ਮਤ ਪੂਜੀਏ, ਜੋ ਹੋਵੇ ਗੁਣਹੀਨ, ਪੂਜੂੰ ਚਰਨ ਚੰਡਾਲ ਕੇ, ਜੋ ਹੋਵੇ ਗੁਣ ਪ੍ਰਵੀਨ, ਜੋ ਹੋਵੇ ਗੁਣ ਪ੍ਰਵੀਨ। ਗੁਰੂ ਜੀ ਦੇ ਇਹ ਤਿੱਖੇ ਸ਼ਬਦ ਆਰੀਆ ਬ੍ਰਾਹਮਣਾਂ ਲਈ ਵੱਡੀ ਚੁਣੌਤੀ ਸੀ। ਜਨਮ ਜਾਤੀ ਕੇ ਕਾਰਨ ਹੋਤਨ ਨਾ ਕੋਈ ਨੀਚ, ਨਰ ਕੋ ਨੀਚ ਕਰੇ ਢਾਹੀ, ਹੋਸੇ ਕਰਮਕ ਕੀਚ। ਕੋਈ ਮਨੁੱਖ ਆਪਣੇ ਜਨਮ ਜਾਤੀ ਤੋਂ ਨੀਚ ਨਹੀਂ ਹੁੰਦਾ, ਆਪਣੇ ਕਰਮਾਂ ਅਤੇ ਘਟੀਆ ਸੋਚ ਤੋਂ ਨੀਚ ਹੁੰਦਾ ਹੈ। ਇਸ ਤੋਂ ਬਾਅਦ ਪਖੰਡੀਆਂ ਦੀ ਨੀਂਦ ਉੱਡ ਗਈ। ਰਵਿਦਾਸ ਜੀ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਘੜਨ ਲੱਗ ਪਏ, ਪਰ ਗੁਰੂ ਜੀ ਨੇ ਸੰਘਰਸ਼ ਥੰਮਣ ਨਹੀਂ ਦਿੱਤਾ। ਗੁਰੂ ਜੀ ਨੇ ਸਮੇਂ ਨੂੰ ਸਮਝਦੇ ਹੋਏ ਇਹ ਸਿੱਖਿਆ ਦਿੱਤੀ, ਤੁਮ ਮਕਤਲ ਸੋ ਭੇਦ ਸਪੀਅਲ ਹਮ ਪੋ ਪੇਰੇ ਕੀਰਾ, ਸਤਸੰਗ ਮਿਲ ਰਹੀਏ ਸਾਧੋ ਜੈਸੇ ਮਧੁਰ ਮਖੀਰਾ। ਜਾਤੀ ਹੋਸਾ ਪਾਤੀ ਹੋਸਾ ਹੋਸਾ ਜਨਮ ਹਮਾਰਾ, ਰਾਜਾ ਰਾਮ ਕੀ ਸੇਵ ਨ ਕੀਨੈ ਕਹਿ ਰਵਿਦਾਸ ਚਮਾਰਾ। ਜੇ 85% ਇਸ ਤੇ ਅਮਲ ਕਰ ਲੈਂਦੇ ਤਾਂ ਅੱਜ ਭਾਰਤ ਦੀ ਦਸ਼ਾ ਹੋਰ ਹੋਣੀ ਸੀ।
ਉਸ ਸਮੇਂ ਰਵਿਦਾਸ ਜੀ ਵਿੱਦਿਆ ਪ੍ਰਤੀ ਬਹੁਤ ਚਿੰਤਤ ਸੀ। ਗੁਰੂ ਜੀ ਨੂੰ ਪਤਾ ਸੀ ਵਿੱਦਿਆ ਬਿਨਾਂ ਬੰਦਾ ਗੁਲਾਮ ਹੈ। ਉਸ ਸਮੇਂ ਰਵਿਦਾਸ ਜੀ ਨੇ ਵਿੱਦਿਆ ਤੇ ਜ਼ੋਰ ਦਿੱਤਾ। ਸਤ ਵਿੱਦਿਆ ਕੋ ਪੜ੍ਹੇ ਸਦਾ ਪ੍ਰਾਪਤ ਕਰੋ ਗਿਆਨ, ਰਵਿਦਾਸ ਕਹੇ ਬਿਨ ਵਿੱਦਿਆ ਨਰ ਕੀ ਜਾਣ ਅਣਜਾਣ। ਵਿੱਦਿਆ ਤੋਂ ਬਿਨਾਂ ਬੰਦਾ ਅੰਨ੍ਹਾ ਅਤੇ ਗੁਲਾਮ ਹੈ। ਉਸ ਸਮੇਂ ਦੇ ਪਖੰਡੀ ਸਾਧਾਂ ਅਤੇ ਬ੍ਰਾਹਮਣਾਂ ਨੂੰ ਸਖਤ ਹੋ ਕੇ ਕਹਿੰਦੇ ਆ, ਮਾਥੇ ਤਿਲਕ ਹਾਥ ਜਪ ਮਾਲਾ, ਜਗ ਠਗਣੇ ਕਾ ਸੰਬਾਗ ਬਣਾਇਆ, ਮਾਰਗ ਛਾੜੀ ਕੁਮਾਰਗ ਦਹਿ ਕੇ, ਸਾਂਚੀ ਪ੍ਰੀਤ ਬਿਨ ਰਾਮ ਨਾ ਪਾਇਆ। ਅਰਥਾਤ ਮੱਥੇ ਤਿਲਕ ਲਾ ਕੇ, ਹੱਥ 'ਚ ਮਾਲਾ ਫੜ ਕੇ ਲੋਕਾਂ ਨੂੰ ਠੱਗਦਾ ਫਿਰਦਾ ਹੈ, ਗਿਆਨ ਮਾਰਗ ਛੱਡ ਕੇ ਲੋਕਾਂ ਨੂੰ ਕੁਰਾਹੇ ਪਾ ਰਿਹਾ ਹੈ। ਗੁਰੂ ਜੀ ਨੇ ਤਰਕ ਅਤੇ ਸੱਚ ਦੇ ਆਧਾਰ ਤੇ ਸ਼ਬਦ ਹੋਰ ਤਿੱਖੇ ਕਰ ਦਿੱਤੇ। ਏਕ ਚਾਮ ਏਕ ਖੂਨ, ਏਕ ਮਲ ਮੂਤਰ ਏਕ ਗੁਦਾ, ਏਕ ਬੂੰਦ ਸੇ ਸਭ ਉਪਜਿਆ, ਕੌਣ ਬ੍ਰਾਹਮਣ ਕੌਣ ਸੁਦਾ। ਇਸ ਤੋਂ ਬਾਅਦ ਆਰੀਆ ਬ੍ਰਾਹਮਣਾਂ ਤੋਂ ਸਹਿ ਨਾ ਹੋਇਆ। ਰਵਿਦਾਸ ਜੀ ਨੂੰ ਮਾਰਨ ਲਈ ਰਾਜੇ ਨਾਲ ਹੱਥ ਮਿਲਾ ਲਿਆ। ਰਵਿਦਾਸ ਜੀ ਤੇ ਝੂਠੇ ਦੋਸ਼ ਲਾ ਕੇ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਗੁਰੂ ਜੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੁਰੂ ਜੀ ਨੇ ਨਿਡਰਤਾ ਨਾਲ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ, ਰਵਿਦਾਸ ਰਹੇ ਪ੍ਰਸੰਨ। ਇਹ ਸੁਣ ਕੇ ਰਾਜੇ ਦਾ ਸਿੰਘਾਸਨ ਹਿੱਲ ਗਿਆ। ਇਹ ਸਭ ਬ੍ਰਾਹਮਣਾਂ ਤੋਂ ਸਹਿ ਨਾ ਹੋਇਆ। ਰਾਜੇ ਨੇ ਗੁਰੂ ਰਵਿਦਾਸ ਜੀ ਨੂੰ ਸ਼ਹੀਦ ਕਰ ਦਿੱਤਾ। ਲੋਕਾਂ ਦੇ ਗੁੱਸੇ ਨੂੰ ਠੰਡਾ ਕਰਨ ਲਈ ਸੱਤ ਜਨਮਾਂ ਦੇ ਜਨੇਊ ਗੁਰੂ ਜੀ ਨੇ ਪੇਟ ਵਿੱਚੋਂ ਕੱਢਿਆ। ਇਹ ਝੂਠੀ ਕਹਾਣੀ ਬਣਾ ਕੇ ਲੋਕਾਂ ਨੂੰ ਸੁਣਾਈ, ਪਰ ਅਫਸੋਸ ਲੋਕਾਂ ਨੇ ਸੱਚ ਮੰਨ ਲਿਆ। ਸੋ ਦੁੱਖ ਦੀ ਗੱਲ ਹੈ ਕਿ ਅੱਜ ਵੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ ਸ਼ਹਿਰ ਵਸਾਉਣ ਦਾ ਸੁਪਨਾ ਅਧੂਰਾ ਪਿਆ ਹੈ। ਸੋ ਆਓ ਆਪਾਂ ਰਲ ਕੇ ਰਵਿਦਾਸ ਜੀ ਦੀ ਸੋਚ ਦੇ ਉੱਤੇ ਪਹਿਰਾ ਦਈਏ। ਜੇ ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਲਾਈਕ ਕਰਿਓ ਅਤੇ ਸ਼ੇਅਰ ਵੀ ਕਰ ਦਿਓ। ਦਿਲ ਲਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਘੰਟੀ ਦਾ ਬਟਨ ਵੀ ਦਬਾ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।